ਵਾਹਿਗੁਰੂ ਬਾਏ ਬਾਸੋਂ ਸਿੱਧੂ ਸਾਹਿਬ ਤੇ ਉਹਨਾਂ ਦੀ ਸਮੁੱਚੀ ਟੀਮ ਮੇਰੇ ਇਲਾਕੇ ਦੇ ਪੰਜ ਸਰਪੰਚ ਮੋਹਤਵਾਰ ਉਹਦੇ ਰਾਜ ਜਿੰਨੇ ਵੀ ਤੁਸੀਂ ਇੱਥੇ ਪਹੁੰਚੇ ਹੋ ਸਾਰਿਆਂ ਦਾ ਧੰਨਵਾਦ ਇਹਦਾ ਸਭ ਤੋਂ ਪਹਿਲਾਂ ਫਤਿਹ ਅਰਜ ਕਰਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬਖਸ਼ਾ ਤੁਹਾਨੂੰ ਸਾਰਿਆਂ ਨਿੱਕੀਆਂ ਵੱਟੀਆਂ ਗੱਲਾਂ ਜੋ ਸਾਰਿਆਂ ਦੇ ਮਨ ਦੇ ਵਿੱਚ ਅੰਦਰ ਹੁੰਦੀਆਂ ਨੇ ਉਹ ਕਹਿਣੀਆਂ ਵੀ ਚਾਹੁੰਦੇ ਨੇ ਸਿੱਧੂ ਸਾਹਿਬ ਆਏ ਸਾਡੇ ਕੋਲੇ ਪਰੰਤੂ ਕਈ ਗੱਲਾਂ ਦੇ ਵਿੱਚ ਜਿੱਦੇ ਦੀ ਜਿੱਦੇ ਦੀ ਇਹ ਇਲੈਕਸ਼ਨ ਦਾ ਸਿਸਟਮ ਾਲਾਨਿਆ ਇਸ ਬਚੇਰੇ ਗੱਲ ਬਿਲਕੁਲ ਸਹੀ ਗਈ ਹੈ ਵੀ ਕਿਸੇ ਵੀ ਲੀਡਰ ਵੱਲੋਂ ਕਿਸੇ ਵੀ ਪਾਰਟੀ ਵੱਲੋਂ ਮੇਰੇ ਪੁੱਤ ਦੀ ਮੌਤ ਨੂੰ ਬਿਲਕੁਲ ਕੋਈ ਮੁੱਦੇ ਦੇ ਤੌਰ ਤੇ ਦੀ ਲਿਆ ਗਿਆ ਵੀ ਕਿੰਨਾ ਵੱਡਾ ਕਤਲ ਹੈ ਔਰ ਜਿਹੜੀ ਉਸ ਤੋਂ 2 ਸਾਲ ਦੇ ਵਿੱਚ ਸਾਡੀ ਖੱਜਲ ਖੁਆਰੀ ਹੋਈ ਹੈ ਸਾਡੀ ਜਲਾਲਤ ਹੋਈ ਹੈ ਉਹਦਾ ਕਰਕੇ ਸਾਨੂੰ ਇਹ ਇਹ ਗੱਲ ਮਹਿਸੂਸ ਹੁੰਦੀ ਹੈ ਕਦੇ ਕਦੇ ਵੀ ਮੈਨੂੰ ਕੋਈ ਇਸ ਤਰ੍ਹਾਂ ਦਾ ਕੋਈ ਵਿਸ਼ਵਾਸ ਤੋੜ ਮਿਲਿਆ ਨਹੀਂ ਅਜੇ ਤੱਕ ਵੀ ਕੋਈ ਕਦੇ ਕੋਈ ਮੇਰੇ ਬੱਚੇ ਦੀ ਗੱਲ ਕਰ ਸਕਦਾ ਹੈ ਕਿ ਤਾਂ ਤੁਸੀਂ ਇਹ ਦੇਖ ਸਕਦੇ ਹੋ ਪਹਾੜ ਜਿੱਦੇ ਦੁੱਖ ਤੋਂ ਥੰਦੋਂ ਨਿਕਲ ਕੇ ਇਲੈਕਸ਼ਨਾਂ ਲੜਦੀਆਂ ਬਹੁਤ ਵੱਡੀ ਗੱਲ ਹੈ ਔਰ ਉਹ ਵਿਅਕਤੀ ਜਿਹਦਾ ਪੰਜ ਸਟੰਟ ਪੁਆਇ ਬੈਠਾ ਹੋਵੇ ਜੀ ਮਨੋਵਲੋ ਦਾ ਟੁੱਟਿਆ ਹੋਵੇ ਪਰੰਤੂ ਹੋਰ ਕੋਈ ਹੱਲ ਵੀ ਨਹੀਂ ਬਚਦਾ ਪਿੱਛੇ ਫਿਰ ਹਾਂ ਜਦੋਂ ਆਪਾਂ ਸੋਚਦੇ ਹਾਂ ਵੀ ਅਰ ਜੇ ਮੈਂ ਆਪਦੇ ਬੱਚੇ ਦੀ ਗੱਲ ਨਹੀਂ ਰੱਖੂਗਾ ਤਾਂ ਹੋਰ ਕੌਣ ਰੱਖੂਗਾ ਫਿਰ ਜਾਂ ਸਾਨੂੰ ਇਹ ਹੈ ਵੀ ਲੀਡਰਸ਼ਿਪ ਸਾਡੇ ਸਤਕਾਰ ਜੋ ਜੋ ਕੈਂਡੀਡੇਟ ਨੇ ਸਾਨੂੰ ਇਹ ਤਾਂ ਘੱਟੋ ਘੱਟ ਲੋਕਾਂ ਦੇ ਸਾਹਮਣੇ ਵਿਸ਼ਵਾਸ ਦਿਵਾ ਕੇ ਜਾਣ ਹਾਂ ਅਸੀਂ ਇਹਦੀ ਗੱਲ ਰੱਖਾਂਗੇ ਕਿਤੇ ਜਾ ਕੇ ਪਰੰਤੂ ਮੈਨੂੰ ਹਾਲੇ ਤੱਕ ਬਿਲਕੁਲ ਵੀ ਮਹਿਸੂਸ ਨਹੀਂ ਹੋਇਆ ਵੀ ਜਿਵੇਂ ਮੇਰਾ ਕੇਸ ਜਿਵੇਂ ਮੇਰੇ ਨਾਲ ਸਾਥੀਆਂ ਨੇ ਲੜਨਾ ਚਾਹੀਦਾ ਸੀ ਹਲੇ ਤੱਕ ਮੈਂ ਉਸ ਕੇਸ ਨੂੰ ਕਿਤੇ ਵੀ ਫੁੱਟ ਆਪਣੀ ਕਰ ਸਕਿਆ ਕਿਸੇ ਵੀ ਤੰਗਣਾ ਉਹਨੂੰ ਅੱਗੇ ਰੱਖ ਨਹੀਂ ਸਕਿਆ ਕਿਸੇ ਨੇ ਉਸ ਗੱਲ ਦਾ ਨੋਟਿਸ ਹੀ ਨਹੀਂ ਲਿਆ ਇਸ ਗੱਲ ਦਾ 23 ਮਹੀਨੇ ਹੋ ਗਏ ਅੱਜ ਤੱਕ ਮੇਰੇ ਬੱਚੇ ਦੇ ਕੇਸ ਦੇ ਚਾਰਜ ਫਰੇਮ ਨਹੀਂ ਹੋ ਰਹੇ ਦੋਸ਼ੀ ਤੇ ਸਰਕਾਰ ਆਪਸ ਦੇ ਵਿੱਚ ਮਿਲੇ ਹੋਏ ਨੇ ਲਾਰੈਂਸ ਨੂੰ ਬੀਜੇਪੀ ਉਹਦੇ 268 ਲਾ ਕੇ ਗੁਜਰਾਤ ਸੇਫ ਕਰ ਦਿੰਦੀ ਹੈ ਨੇ ਆ ਕੇ ਉਹ ਕਿਸੇ ਪੇਸ਼ੇ ਦੇ ਉੱਤੇ ਨਹੀਂ ਆਉਂਦਾ ਉਹਦੀ ਮਰਜ਼ੀ ਹੈ ਕਦੇ ਵੀਡੀਓ ਕਾਨਫਰੰਸ ਦੇ ਉੱਤੇ ਇੰਟਰਨੈਟ ਦਾ ਹੋ ਜਾਂਦਾ ਹੈ ਕੋਮਿਊਨੀਕੇਸ਼ਨ ਦਾ ਉਹ ਕਦੇ ਹਮੇ ਭਰ ਦਿੰਦਾ ਅਦਾਲਤ ਦੇ ਵਿੱਚ ਨਹੀਂ ਤਾਂ ਬਿਲਕੁਲ ਨਹੀਂ ਪਰ ਮੈਂ ਇਸ ਸਿਸਟਮ ਨੂੰ ਇਸ ਸਰਕਾਰਾਂ ਨੂੰ ਇਹ ਪੁੱਛਣਾ ਚਾਹੁੰਦਾ ਜਦੋਂ ਮੇਰੇ ਬੇਦੋਸ਼ੇ ਨੂੰ ਇਹ ਇੱਕ ਇੱਕ ਦੇ 4 ਕਿਲੋਮੀਟਰ ਦੇ ਜਾਣ ਤੇ ਗੋਲੀਆਂ ਨਾਲ ਭੁੰਨ ਦਿੱਤਾ ਜਾਂਦਾ ਹੈ ਤਾਂ ਲੌਰੈਂਸ ਆਪਣੀ ਪੇਸ਼ੀ ਦੇ ਉੱਤੇ ਚਲਾ ਜਾਊਗਾ ਤਾਂ ਸਰਕਾਰ ਨੂੰ ਕੀ ਫਿਕਰ ਪੈ ਕਹਿੰਦੀ ਇਸ ਸਿਕਿਉਰਟੀ ਦਾ ਮੈਂ ਪੰਜਾਬ ਦੇ ਕਮਾਊ ਪੁੱਤ ਅਸੀਂ 2-2 ਕਰੋੜ ਰੁਪਈਆ ਸਰਕਾਰ ਦੇ ਬੰਬੇ ਦੇ ਵਿੱਚ ਪਾਈਏ ਔਰ ਅਸੀਂ ਸਿਕਿਉਰਟੀ ਲਈ ਤਰਸਦੇ ਰਹੀਏ ਆਖਰੀ ਤੱਕ ਮੇਰੇ ਪੁੱਤਰ ਨੇ ਜਿਹੜੀਆਂ ਗੱਡੀਆਂ ਸਿਕਿਉਰਟੀ ਦੇ ਪਿੱਛੇ ਪਰੰਤੂ ਕਿਸੇ ਨੇ ਗੱਲ ਨਹੀਂ ਸੁਣੀ ਉਹ ਦੀ ਔਰ ਗੈਂਗਸਟਰ ਇੱਕ ਡੀਐਸਪੀ ਦੀ ਗਾਰਡ ਲੈ ਕੇ ਚੱਲਦੇ ਉਹਦੇ ਜਿਹੜੇ ਕੱਪੜੇ ਐ ਬ੍ਰਾਂਡਡ ਕੱਪੜੇ ਪਾਏ ਹੁੰਦੇ ਐ ਕਦੇ ਵੀ ਕਿਸੇ ਦੋਸ਼ੀ ਦਾ ਮੂੰਹ ਨਹੀਂ ਟੱਕਿਆ ਹੁੰਦਾ ਕਦੇ ਕਿਸੇ ਦੇ ਹੱਥ ਘੜੀ ਨਹੀਂ ਲੱਗੀ ਹੁੰਦੀ ਔਰ ਸਾਡੇ ਮੇਰੇ ਬੈਂਕ ਕੋਰਟ ਦੇ ਵਿੱਚ ਜਾਂਦੇ ਮੇਰੇ ਇੱਕ ਛੋਟਾ ਜਿਹਾ ਬੈਗ ਪਾਏ ਮੇਰਾ ਪਰਸਨਲ ਵੈਪਨ ਹੁੰਦਾ ਉਹਦੇ ਵਿੱਚ ਤੇ ਮੈਨੂੰ ਕਹਿੰਦੇ ਹੱਥ ਬਾਹਰ ਘੱਡੋ ਬੈਗ ਚ ਤਾਂ ਕਿੱਡੀ ਵੱਡੀ ਗੱਲ ਐ ਲਾਈਨ ਬਣਾ ਲੈਂਦੀ ਹੈ ਪੁਲਿਸ ਉਹਦੇ ਨਾਲ ਪਿੱਠਾ ਜੋੜ ਜੋੜ ਕੇ ਵੀ ਕਿਤੇ ਉਹਦੇ ਬੰਨੀ ਕੋਈ ਮੈਂ ਕਹਿੰਦਾ ਜੋ ਖਤਰਾ ਮੇਰਾ ਪੁੱਤ ਏਡ ਤੋਂ ਟੱਪ ਕੇ ਬਾਹਰ ਮਹਿਸੂਸ ਕਰਦਾ ਹੈ ਬਦਮਾਸ਼ ਉਹ ਖਤਰੇ ਨੂੰ ਮਹਿਸੂਸ ਕਿਉਂ ਨਾ ਕਰੇ ਸਰਕਾਰ ਦੀ ਕੁਛ ਬਿਲੀਆਂ ਹੋਈਆਂ ਭੇਡਾਂ ਪੁਲਿਸ ਦੇ ਵਿੱਚ ਮੈਂ ਸਾਰੇ ਨਹੀਂ ਕਹਿੰਦਾ ਫੋਰਸ ਸਾਰੀ ਮਾੜੀ ਹੈ ਬਿਲਕੁਲ ਉਹਦੇ ਵਿੱਚ ਕੁਝ ਬੰਦੇ ਉਹ ਜਿਹੇ ਮਾਰੇ ਨੇ ਜਿਹੜੇ ਗੈਂਗਸਟਰਾਂ ਦੇ ਨਾਲ ਇਸ ਕਦਰ ਵਾਲੇ ਹੋਏ ਨੇ ਜਦੋਂ ਕਿਸੇ ਨੂੰ ਫਰੋਤੀ ਦੀ ਕਾਲ ਆਉਂਦੀ ਹੈ ਮੈਂ ਪੀ ਐਚ ਡੀ ਕਰਲਾਂ ਗੈਂਗਸਟਰ ਬਾਦ ਦੇ ਉੱਤੇ ਮੈਨੂੰ ਇੰਨਾ ਮੈਂ 2 ਸਾਲਾਂ ਦੇ ਵਿੱਚ ਸਿੱਖਿਆ ਇਸ ਮਾਮਲੇ ਦੇ ਵਿੱਚ ਵੜ ਕੇ ਦੇਖਿਆ ਵੀ ਸਾਡੇ ਜਿਹੜੇ ਅਸੀਂ ਮੂਹਰੇ ਲਾਉਨੇ ਪੋਲਿਟਿਸ਼ੀਅਨ ਨੂੰ ਕਿਸ ਤਰ੍ਹਾਂ ਸ਼ਹਿਦ ਦੇ ਰਹੇ ਨੇ ਤੇ ਜਦੋਂ ਕੋਈ ਬੰਦਾ ਫਰੋਤੀ ਦਾ ਸਤਾਇਆ ਥਾਣੇ ਦੇ ਵਿੱਚ ਜਾ ਕੇ ਆਪਣੀ ਦਰਖਾਸਤ ਦਿੰਦਾ ਤਾਂ 5 ਮਿੰਟਾਂ ਬਾਅਦ ਉਸੇ ਗੈਂਗਸਟਰ ਦਾ ਥਾਣੇ 'ਚ ਫੋਨ ਆ ਜਾਂਦਾ ਕਿੰਨਾ ਡਰਿਆ ਹੋਇਆ ਹੈ ਫੇਰ ਉਹ ਆਸਕੇਵਾ ਕਰਦੇ ਫੂਸੀ ਉੱਡਿਆ ਪੈ ਜਾਵਾ ਮੜਾ ਜਾ ਹੋਰ ਦੁਵੱਲੇ ਆ ਗੱਲਾਂ ਵੀਰੋ ਸਾਡੇ ਆਮ ਲੋਕਾਂ ਨਾਲ ਹੋ ਰਹੀਆਂ ਨੇ ਮੈਂ ਇਸ ਨੂੰ ਚਾਹੁੰਦਾ ਸੀ ਜਿੱਨਾਂ 'ਚ ਮੇਰੇ ਵਰਗਾ ਕੋਈ ਬੰਦਾ ਅਗਰ ਉੱਥੇ ਵੱਗ ਜਾਂਦਾ ਅਸੀਂ ਮਰ ਤਾਂ ਸਕਦੇ ਹਾਂ ਪਰ ਸਾਡਾ ਕੋਈ ਮੁੱਲ ਨਹੀਂ ਲਾ ਸਕਦਾ ਸਾਨੂੰ ਉਹੋ ਜਿਹੇ ਲੀਡਰ ਲੱਭਣੇ ਪੈਣਗੇ ਜਿਹੜੇ ਸਾਡੀ ਗੱਲ ਰੱਖਣ ਅੱਗੇ ਜਾ ਕੇ ਮੈਂ ਉਹੀ ਗੱਲ ਇਹਨਾਂ ਦੇ ਚਰਨਾਂ ਦੇ ਵਿੱਚ ਗੱਲ ਰੱਖੀ ਹੈ ਵੀ ਤੁਸੀਂ ਸਾਡੀ ਗੱਲ ਇਹ ਸੁਣੋ ਕਿਉਂਕਿ ਮੈਨੂੰ ਤਾਂ ਪਹਿਲਾਂ ਸਾਡੇ ਚੋਂ ਵਾਲੇ ਬਹੁਤ ਕਹਿ ਦਿੰਦੇ ਬਾਪੂ ਤੂੰ ਠੱਗਿਆ ਜਾਵੇਂਗਾ ਬਾਪੂ ਤੂੰ ਠੱਗਿਆ ਜਾਵੇਂਗਾ ਮੈਨੇ ਮੇਰੇ ਮੇਰੇ ਗੱਲ ਦਿਮਾਗ ਦੇ ਵਿੱਚ ਮੈਂ ਸਾਰ ਨੂੰ ਯਕੀਨ ਦਿਵਾਉਣਾ ਚਾਹੁੰਦਾ ਆ ਆਪਾਂ ਕੋਈ ਵੀ ਫੈਸਲਾ ਲਵਾਂਗੇ ਸਵਮਛੇ ਲਵਾਂਗੇ ਸਾਰਿਆਂ ਦਾ ਰਾਬਤਾ ਕਰਕੇ ਲਵਾਂਗੇ ਲੀਡਰਸ਼ਿਪ ਨਾਲ ਰਿਆ ਕਰਕੇ ਲਵਾਂਗੇ ਤੇ ਜਿਵੇਂ ਕੋਈ ਹੁਕਮ ਹੋਊਗਾ ਉਹ ਮੈਂ ਆਪਾਂ ਅਗਲੀ ਕਾਰਵਾਈ ਉਹਦੀ ਕਰਾਂਗੇ ਸਾਰੇ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਉਹਦੇ ਜੀ ਆਇਆਂ ਕਹਿੰਦਾ ਕੋਈ ਭਾਪ ਹੋਇਆ ਗੱਲ ਵੱਧ ਘੱਟ ਵੀ ਕਹਿ ਗਿਆ ਮੈਂ ਤੁਹਾਡੇ ਮੈਂ ਬਾਪੀ ਕਿਉਂ ਨਾ ਵਾਹਿਗੁਰੂ ਕਰਦਾ ਸੋ ਵਾਹਿ